ਬ੍ਰਦਰ, ਕੀ ਨਾਂ, ਕਿੱਥੇ ਰਹਿੰਦੇ ਹੋ?
ਮੱਲੀ ਮਾਰਕੀਟ, ਸੁੰਦਰ ਨਗਰ, ਬਟਾਲਾ।
ਕੀ ਨਾਂ ਜੀ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਕੀ ਕਾਰਨ ਹੈ ਗੋਲੀ ਚੱਲਣ ਦਾ?
ਭਾਜੀ, ਪਤਾ ਨਹੀਂ ਹੈਗਾ। ਕਹਿੰਦੇ ਮੈਂ ਤੇ ਕਹਿੰਦੇ ਲੰਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜੀਆ ਨੇ ਫੋਨ ਕੀਤਾ, ਮੈਂ ਉਦੋਂ ਆਇਆ, ਜੋ ਕਹਿੰਦੇ ਬਾਹਰ ਲੜਾਈ ਹੋਣ ਡਈ ਆ।
ਇਹ ਕਿਹੜਾ ਸਲੂਨ ਆ, ਕਿੰਨਾ ਦਾ ਹੈ?
ਇਹ ਮੇਰਾ ਸਲੂਨ ਆ, ਲੇਡੀ ਸਲੂਨ ਆ।
ਕੀ ਨਾਮ ਹੈ?
ਮੈਜਿਕ ਟੱਚ ਸਲੂਨ ਜੋ।
ਕੋਈ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ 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 ਭਾਜੀ, ਕੋਈ ਧਮਕੀ ਸ਼ਮਕੀ ਨਹੀਂ। ਮੈਂ ਤਾਂ ਆਪ ਡਿਲੀਵਰੀ ਬਾਏ ਦਾ ਕੰਮ ਕਰਦਾ ਨਾਲ ਪਾਰਟ ਟਾਈਮ।
ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਹੀਂ ਜੋ ਪਤਾ ਹੈਗਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀ ਭਾਜੀ ਪਤਾ ਹੈਗਾ, ਮੈਨੂੰ ਤੇ ਕਾਲ ਗਈ, ਮੈਂ ਫੇਰ ਆਇਆ।
ਪਹਿਲਾਂ ਵੀ ਕੋਈ ਇਦਾਂ ਦੀ ਗੱਲ ਹੋਈ ਹੈ?
ਨਹੀਂ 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 ਨਹੀਂ।
ਗੱਡੀ ਮਗਰ ਲਾਈ।
ਇਹਨਾਂ ਨੇ ਨਹੀਂ ਚਲਾਈ, ਉਹਨੇ ਚਲਾਈ।
ਮੁੰਡੇ ਨੇ ਚਲਾਈ।
ਗੱਡੀ ਵਾਲੇ ਨੇ।
ਕਹਿੰਦੇ ਵੱਜੀ ਵੀ ਆ।
ਇਹਨਾਂ ਨੇ ਬੁਲਟ ਅੱਗੇ ਕੀਤਾ ਏ। ਹਾਂ, ਉਹਨੇ ਬੁਲਟ।
ਆਪਣੀ ਡਾਇਰੀ ਕਿੱਥੇ? ਉਹ ਤੋਂ ਭੱਜ ਨੇ ਮਾਈਕ ਕੱਢ ਲਿਆ ਬਸ।
ਹਾਂਜੀ ਹਾਂਜੀ, ਮੈਂ ਆ ਚੱਲਿਆ ਬਸ ਆਣ ਕੇ ਕੰਮ।
ਪਰ ਕੀ ਨਾਂ ਹੈ, ਕਿਹੜਾ ਮੁਹੱਲਾ ਹੈ?
ਜੀ, ਮੈਂ ਸ਼ੰਮੀ ਹਾਂ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਹਾਂ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਦੀ। ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਹਮਣੇ।
ਕਿਉਂ ਚੱਲੀ?
ਪਤਾ ਨਹੀਂ ਕਿਉਂ ਨਹੀਂ, ਹੁਣ ਤੇ ਇਹ ਪੁਲਿਸ ਵਾਲੇ ਦੱਸਣਗੇ। DVR camera ਮੁੰਡੇ ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ DVR sir SHO ਸਾਹਿਬ ਲੈ ਚੱਲੇ ਆ ਤੇ ਜੋ ਵੀ ਟੈਕਨੀਕਲ।
ਕੀ ਲੱਗਾ, ਕੀ ਹੋਇਆ, ਕੀ ਲੜਾਈ ਹੋਈ?
ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਛ ਨਹੀਂ ਹੋਇਆ। ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ 'ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਭਾਜੀ, ਕੀ ਹੋਇਆ ਕੀ?
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ। ਅਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਤਰ੍ਹਾਂ ਨਾਲ ਕਾਰਵਾਈ ਕਰਦਾ।
ਕੋਈ ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ, ਅਜੇ ਤਾਂ ਸਿਰਫ ਪਬਲਿਕ ਨੂੰ ਪਤਾ ਲੱਗਾ ਵੀ ਇੱਥੇ ਗੋਲੀ ਹਾਂ, ਗੋਲੀ ਚੱਲੀ ਦਾ ਪਤਾ ਲੱਗਾ।
ਗੋਲੀ ਚੱਲੀ ਕਲੀਅਰ? ਕਿੰਨੇ ਰਾਉਂਡ ਲੱਗੀ ਹੈ?
ਪਤਾ ਨਹੀਂ, ਇਹ ਵੀ ਨਹੀਂ ਪਤਾ ਇੱਕ ਰਾਉਂਡ ਕਿ ਦੋ ਰਾਉਂਡ, ਕਿਸੇ ਨੇ ਦੱਸਿਆ।
ਖੋਲ ਕਿੰਨੇ ਮਿਲੇ ਜੀ?
ਕੁਛ ਵੀ ਨਹੀਂ ਮਿਲਿਆ ਜੀ ਅਜੇ ਮੌਕੇ ਤੇ।
ਜੀ, ਵਜ੍ਹਾ ਕੀ ਦੱਸੀ ਗਈ ਮੁਹੱਲੇ ਦੇ ਜੋ?
ਅਜੇ ਤਾਂ ਕੋਈ ਮਿਲੂਗਾ ਜੀ, ਜਦੋਂ ਗੋਲੀ ਚੱਲੀ ਆ, ਕਿੰਨੇ ਚਲਾਈ ਆ, ਕਿਹਦੇ ਤੇ ਲੱਗੀ ਆ, ਉਹ ਫੇਰ ਹੀ ਪਤਾ ਲੱਗੂਗਾ।
ਡੀਵੀਆਰ ਤੁਸੀਂ ਕਬਜ਼ੇ 'ਚ ਲੈ ਲਈ ਹੈ?
ਨਹੀਂ, ਡੀਵੀਆਰ ਅਜੇ ਨਹੀਂ ਲਈ ਕੋਈ ਵੀ।
ਡੀਵੀਆਰ ਤੁਸੀਂ ਲੈ ਚੁੱਕੇ ਹੋ?
ਨਹੀਂ।
ਡੀਵੀਆਰ ਲਿਆ ਸਰ ਆਪਨੇ?
ਇਹਨੂੰ ਪਤਾ ਗਾਂਹ ਕਰ ਲੈਣ ਸਕੂਟੀ ਨੂੰ।
ਹਾਂਜੀ,
ਡੀਵੀਆਰ ਲਿਆ ਸਰ? ਗਲਤ ਡੀਵੀਆਰ ਦੀ ਹਾਂ ਆ, ਪਰ ਇਹ ਨਹੀਂ ਕਹਿਣਾ ਡੀਵੀਆਰ ਨਹੀਂ।
ਇੱਕ ਮਿੰਟ ਖਲੋ ਜਾਓ, ਇੱਕ ਮਿੰਟ ਖਲੋ ਜਾਓ, ਕੋਈ ਗੱਲ ਨਹੀਂ।
ਅੱਛਾ, ਕੀ ਲੱਗਦਾ ਜੀ ਅਗਲੀ ਕਾਰਵਾਈ ਕੀ ਹੋਏਗੀ? ਔਰ ਪੰਜਾਬ ਬਟਾਲਾ ਦੇ ਵਿੱਚ ਲਗਾਤਾਰ ਆ ਦੇਖ ਰਹੇ ਗੋਲੀਬਾਰੀ ਦੇ ਨਾਲ ਕਿਤੇ ਨਾ ਕਿਤੇ ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ ਹੈ। ਦੀਵਾਲੀ ਸਿਰ ਤੇ ਹੈ, ਜੇ ਤੇ ਗੋਲੀ ਚੱਲੀ ਆ, ਕੁਝ ਹੋਰ ਚੱਲ ਗਿਆ ਤੇ ਫਿਰ?
ਵੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਵੀ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਕੋਈ ਗੱਲ ਨਹੀਂ, ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ।
ਪੁਲਿਸ ਅਲਰਟ ਹੈ?
ਬਿਲਕੁਲ ਅਲਰਟ ਹੈ ਜੀ ਪੁਲਿਸ ਵੱਲੋਂ।
ਤੇ ਫਿਰ ਵੀ ਇੰਨਾ ਕਾਂਡ ਹੋ ਰਿਹਾ ਜੀ।
ਦੇਖੋ ਜੀ, ਹੁਣ ਅਜੇ ਮੌਕੇ ਤੇ ਆਏ ਆ ਜੋ।
ਜੇ ਤੁਸੀਂ ਅਲਰਟ ਹੋ ਤੇ ਇਹ ਹਾਲ ਹੈ, ਜੇ ਅਲਰਟ ਨਾ ਹੋਵੋ ਤਾਂ ਕੀ ਹੋਏਗਾ?